ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਕਿ ਰੁਕਣ ਦਾ ਨਾਮ ਹੀ ਨਹੀਂ ਲੈਂਦੀਆਂ। ਪਿੰਡ ਗੜੁੱਪੜ ਅਮਰਜੀਤ ਸਿੰਘ ਵਾਸੀ ਗੜੁੱਪੜ ਨੇ ਦੱਸਿਆ ਕਿ ਉਹ ਕਰਿਆਨੇ ਅਤੇ ਦੁੱਧ ਦੀ ਦੁਕਾਨ ਗੜੁੱਪੜ ਗੇਟ ਕੋਲ ਕਰਦਾ ਹੈ ਤੇ ਸਵੇਰੇ ਜਦੋਂ ਦੁਕਾਨ ਖੋਲ੍ਹੀ ਤਾਂ ਦੋ ਅਣਪਛਾਤੇ ਵਿਅਕਤੀ ਆਏ ਤੇ ਜਿਨ੍ਹਾਂ ਨੇ ਦਾਤਰ ਦਿਖਾ ਕੇ ਉਸ ਦਾ ਬਟੂਆ ਖੋਹ ਲਿਆ ਤੇ ਬਟੂਏ ਦੇ ਵਿੱਚ ਹੋਰ ਜ਼ਰੂਰੀ ਕਾਗਜ਼ਾਤ ਸਨ ਤੇ 7000 ਰੁਪਇਆ ਉਸ ਹੀ ਬਟੂਏ ਦੇ ਵਿੱਚ ਸਨ। ਉਸਨੇ ਕਿਹਾ ਕਿ ਉਸਨੇ ਲੁਟੇਰਿਆਂ ਦਾ ਪਿੱਛਾ ਵੀ ਕੀਤਾ, ਪਰ ਜਿਹੜੇ ਲੁਟੇਰੇ ਸੀਗੇ ਕਿ ਉਹ ਉੱਥੋਂ ਫਰਾਰ ਹੋ ਗਏ। ਉਸਨੇ ਇੱਕ ਦੱਸਿਆ ਕਿ ਕਾਫੀ ਦੂਰ ਤੱਕ ਪਿੱਛਾ ਕੀਤਾ ਪਰ ਉਹ ਹੱਥ ਨਹੀਂ ਆਏ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ ਕਿ ਵੀਡੀਓ ਦੇਖਦੇ ਸਾਰ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਜੇਕਰ ਤੁਸੀਂ ਦੇਣਾ ਚਾਹੁੰਦੇ ਹੋ ਵਪਾਰ ਸੰਬੰਧੀ ਇਸ਼ਤਿਹਾਰ ਜਾਂ ਕੋਈ ਖਬਰ ਤਾਂ 98763 79499, 98763 79499 ਤੇ ਤੁਸੀਂ ਫੋਨ ਕਰ ਸਕਦੇ ਹੋ। ਅਸੀਂ ਹਰ ਖਬਰ ਦੀ ਕਵਰੇਜ ਜਿਹੜੀ ਆ ਕਿ ਤੁਹਾਡੇ ਕੋਲ ਆ ਕੇ ਕਰਾਂਗੇ। ਵਪਾਰ ਸੰਬੰਧੀ ਇਸ਼ਤਿਹਾਰ ਦੇਣਾ ਚਾਹੁੰਦੇ ਹੋ, ਵਧਾਉਣਾ ਚਾਹੁੰਦੇ ਹੋ ਆਪਣੇ ਵਪਾਰ ਨੂੰ, ਤਾਂ ਤੁਸੀਂ 9876379499 ਦੇ ਉੱਪਰ ਆਪਣਾ ਵਿਗਿਆਪਨ, ਆਪਣਾ ਜਿਹੜਾ ਇਸ਼ਤਿਹਾਰ ਹੈਗਾ ਉਹ ਵੀ ਦੇ ਸਕਦੇ ਹੋ। ਤੇ Nawanshahr Doaba YouTube channel ਨੂੰ ਵੀਡੀਓ ਚੱਲਦੇ ਚੱਲਦੇ ਹੀ ਤੁਸੀਂ ਇਸ ਨੂੰ ਸਬਸਕ੍ਰਾਈਬ ਕਰ ਲਓ। ਆ ਤੁਸੀਂ ਗੇਟ ਦੇਖ ਰਹੇ ਆ ਜਿਹੜਾ, ਇਹ ਗੇਟ ਦੇ ਕੋਲ ਹੀ ਦੁਕਾਨ ਆ, ਮੇਨ ਜਿਹੜੀ ਆ ਸੜਕ ਹੈਗੀ ਆ। ਲੁਟੇਰੇ ਇੰਨੇ ਬੇਖੌਫ ਹੋ ਗਏ ਨੇ, ਪਤਾ ਨਹੀਂ ਕਿੱਥੋਂ ਨਿੱਤ ਦਿਨ ਪੈਦਾ ਹੋ ਜਾਂਦੇ ਨੇ। ਪੁਲਿਸ ਵੱਲੋਂ ਤਾਂ ਇਹਨਾਂ ਨੂੰ ਫੜਿਆ ਜਾਂਦਾ ਆ, ਪਰ ਨਵੇਂ ਤੋਂ ਨਵੇਂ ਲੁਟੇਰੇ ਜਿਹੜੇ ਆ ਉਹ ਰੋਜ਼ਾਨਾ ਹੀ ਅਜਿਹੀਆਂ ਲੁੱਟਾਂ ਖੋਹਾਂ ਵਾਰਦਾਤਾਂ ਕਰਦੇ ਨੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਜਿਹੜੀਆਂ ਆ ਉਹ ਤੁਹਾਡੇ ਕੋਲ ਤੁਰੰਤ ਪਹੁੰਚਣ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ ਅੰਕਲ ਜੀ, ਜਿਹੜੀ ਤੁਹਾਡੇ ਨਾਲ ਉਹ ਸਵੇਰੇ ਲੁੱਟ ਖੋਹ ਹੋਈ ਆ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ। ਆਪਣਾ ਨਾਂ ਕੀ ਹੈ?
ਅਮਰਜੀਤ ਸਿੰਘ।
ਆਪਣਾ ਪਿੰਡ ਕਿਹੜਾ ਹੈ?
ਗੁੜੱਪੜ।
ਗੁੜਪੜ ਹੈ। ਤੇ ਤੁਹਾਡੇ ਨਾਲ ਕਿੱਦਾਂ ਕਿੱਦਾਂ ਹੋਇਆ, ਦੱਸਿਓ ਮਾੜਾ ਜਿਹਾ।
ਮੇਰੀ ਦੁਕਾਨ ਹੈ ਗਗਨ ਪੈਲਸ ਦੇ ਸਾਹਮਣੇ।
ਠੀਕ ਹੈ ਜੀ।
ਤੇ ਜਿੱਦਾਂ ਦੁੱਧ ਦੀ ਡੈਰੀ ਆ, ਕਰਿਆਨਾ ਸਮਾਨ ਵੀ ਰੱਖਿਆ ਆ।
ਠੀਕ ਹੈ ਜੀ।
6 ਵਜੇ ਆ ਕੇ ਜਿੱਦਾਂ ਮੈਂ ਆਪਣਾ ਸਮਾਨ ਕੱਢ ਰਿਹਾ ਸੀ, ਕੱਢਦੇ ਸਾਰੇ ਜਦ ਮੈਂ ਪਾਣੀ ਵਾਲੀ ਬਾਲਟੀ ਚੱਕਣ ਲੱਗਾ ਤਾਂ ਮੇਰੇ ਦਾਤ ਮਾਰਿਆ ਪਿੱਛੋਂ ਆ ਕੇ, ਜਿੱਦਾਂ ਮਤਲਬ ਸਾਈਡ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਉਹਨੂੰ ਪੁੱਛਿਆ ਵੀ ਦਾਤ ਕਾਹਦੇ ਲਈ ਮਾਰਿਆ? ਉਹ ਕਹਿੰਦਾ ਸਾਲਿਆ ਬਟੂਆ ਕੱਢ ਦੇ ਮੇਰਾ ਜੇਬ ਚੋਂ ਬਟੂਆ, ਜੇਬ ਵੀ ਮੇਰੀ ਪਾਟੀ ਓ ਆ ਤੇ ਫੋਨ ਸੀ ਮੇਰੀ ਆ ਗੀਜੇ ਦੇ ਵਿੱਚ, ਉਹ ਫੋਨ ਵੀ ਲੈ ਕੇ ਤਾਂ ਉਹ ਫੇਰ ਇੱਧਰ ਨੂੰ ਜਾਣੀ ਮਤਲਬ ਫਿਲੌਰ ਵਾਲੇ ਪਾਸੇ ਨੂੰ, ਫਿਰ ਮੱਲੇ ਵਾਲੇ ਸਾਈਡ ਨੂੰ ਮੁੜੇ। ਮੈਨੂੰ ਕਹਿੰਦੇ ਮਗਰ ਆ ਜਾ ਸਾਡੇ, ਮੈਂ ਮੋਟਰਸਾਈਕਲ ਉਹਨਾਂ ਦੇ ਮਗਰ ਲਾਇਆ।
ਅੱਛਾ ਜੀ।
ਗੜੀ ਤੱਕ ਮੈਂ ਮਗਰ ਆਇਆ ਉਹਨਾਂ ਦੇ।
ਠੀਕ ਹੈ।
ਉਹ ਫਿਰ ਗੜੀ ਤੋਂ ਇੱਧਰ ਨਹਿਰੇ ਪੈ ਕੇ ਇਹਨੂੰ ਬਖਲੌਰ ਵਾਲੀ ਸਾਈਡ ਨੂੰ ਆ ਗਏ ਜਾਣੀ।
ਠੀਕ ਹੈ ਜੀ।
ਫਿਰ ਮੈਂ ਗੜੀ ਰੁਕ ਗਿਆ ਜਾਣੀ ਮਤਲਬ ਉੱਥੇ ਮੈਨੂੰ ਪਤਾ ਨਹੀਂ ਲੱਗਾ ਵੀ ਕਿਹਨੂੰ ਮੁੜੇ। ਇੱਕ ਗੱਡੀ ਆਉਂਦੀ ਸੀ ਝਿੰਗੜਾ ਸਾਈਡ ਤੋਂ।
ਅੱਛਾ ਜੀ।
ਉਹ ਮੁੰਡੇ ਨੂੰ ਮੈਂ ਰੋਕਿਆ ਤਾਂ ਉਹ ਕਹਿੰਦਾ ਵੀ ਇੱਧਰ ਨੂੰ ਨਹੀਂ ਗਏ ਅੰਕਲ, ਵੀ ਉਹ ਇਸ ਪਾਸੇ ਨੂੰ ਮੁੜ ਗਏ ਆ ਜਿੱਧਰ ਗੁਰਦੁਆਰਾ ਸਾਹਿਬ ਆ ਨਹਿਰ ਦੇ ਕੰਢੇ ਤੇ।
ਠੀਕ ਹੈ ਜੀ।
ਤੇ ਆਹ ਗੱਲ ਮੇਰੇ ਨਾਲ ਵਾਪਰੀ ਸੀ।
ਤੇ ਉਹ ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ।
ਕਿੱਧਰੋਂ ਆਏ ਸੀਗੇ?
ਆਏ ਤਾਂ ਹੁਣ ਪਤਾ ਨਹੀਂ ਕਿੱਧਰੋਂ, ਜਾਣੀ ਮੇਨ ਰੋਡ ਆ, ਉਹ ਮੇਨ ਰੋਡ ਤੇ ਉਹਨਾਂ ਦਾ ਮੋਟਰਸਾਈਕਲ ਇਸ ਪਾਸੇ ਨੂੰ ਮੂੰਹ ਸੀਗਾ ਉਹਦਾ।
ਅੱਛਾ ਜੀ।
ਭਈ ਹੋ ਸਕਦੀ ਲੋਕੇਸ਼ਨ ਜੇ ਪਿੱਛੇ ਕੈਮਰਿਆਂ 'ਚ ਕੋਈ ਦੇਖੇ ਤੇ ਪਤਾ ਲੱਗੇ ਤਾਂ ਉਹ ਔੜ ਵਾਲੀ ਸਾਈਡ ਤੋਂ ਆਏ ਆ।
ਠੀਕ ਹੈ ਜੀ।
ਤੇ
ਤੇ ਉਹ ਜਿਹੜਾ ਤੁਹਾਡਾ ਪਰਸ ਕੱਢ ਕੇ ਲਿਆਏ, ਉਹ ਕੀ ਕੀ ਸੀਗਾ?
ਉਹਦੇ 7000 ਰੁਪਈਆ ਸੀ, ਮੇਰੀਆਂ ਆਇਡੈਂਟੀਆਂ ਆ ਸਾਰੇ ਉਹਦੇ ਵਿੱਚ, I card ਆ, ਲਾਇਸੈਂਸ ਆ।
ਠੀਕ ਹੈ ਜੀ।
ਹੋਰ ਵੀ ਕਾਗਜ਼ ਪੱਤਰ ਹੈਗੇ ਆ, ਬਿੱਲ ਬੁੱਲ ਵਗੈਰਾ ਹੈਗੇ ਆ ਤੇ ਫੋਨ ਆ ਮੇਰੇ ਕੋਲ।
ਉਹਨਾਂ ਦੀ ਕੋਈ ਏਜ ਪਤਾ ਵੀ ਕਿੰਨੀ ਕੁ ਉਮਰ ਦੇ ਸੀਗੇ?
ਏਜ ਉਹਨਾਂ ਦੀ 30 ਕੁ ਦੇ ਲਗਭਗ ਹੈਗੀ। ਜਿਹੜਾ ਬੰਦਾ ਇੱਕੋ ਹੀ ਦੇਖਿਆ ਮੈਂ।
ਅੱਛਾ ਜੀ।
ਉਹ ਲੰਮਾ ਹੈ, ਜਾਣੀ ਮਤਲਬ 5 ਫੁੱਟ ਕੋਈ 7 ਇੰਚ ਕੱਦ ਹੈਗਾ ਉਸ ਬੰਦੇ ਦਾ।
ਠੀਕ ਹੈ ਜੀ।
ਲੰਮਾ ਆ ਤੇ ਉਹਦੀ ਪਛਾਣ ਮੈਂ ਕਰ ਮੋਟਰਸਾਈਕਲ ਦਾ ਨੰਬਰ ਹੈ ਹੀ ਨਹੀਂ ਸੀ।
ਮੋਟਰਸਾਈਕਲ ਦੀ ਕੋਈ ਪਹਿਚਾਣ? ਕਿਹੜਾ ਮੋਟਰਸਾਈਕਲ ਪਤਾ ਲੱਗਾ?
ਏਦਾਂ ਨਹੀਂ, ਮੈਂ ਉਹ ਨਹੀਂ ਦੇਖਿਆ ਹੈ ਕਿਉਂਕਿ ਮੈਂ ਤਾਂ ਉਹਨਾਂ ਦੇ ਮਗਰ ਹੀ ਲੱਗਾ।
ਅੱਛਾ, ਤੁਹਾਨੂੰ ਦੋ ਜਣੇ ਸੀ?
ਹਾਂ, ਦੋ ਜਾਣੇ ਸੀ।
ਪਿੱਛੋਂ ਆਏ ਫਿਰ?
ਹਾਂ, ਮੈਂ ਰੌਲਾ ਪਾਉਂਦਾ ਆਇਆ ਉਹਨਾਂ ਦੇ ਮਗਰ, ਮੂਹਰੇ ਬੁੜੀਆਂ ਆਉਂਦੀਆਂ ਸੀ, ਬੰਦੇ ਜਿੱਦਾਂ ਸੈਰ ਕਰਦੇ ਸੀ ਸਵੇਰ ਨੂੰ।
ਅੱਛਾ ਜੀ।
ਇਹੀ ਮੱਲੇ ਵਾਲੀ ਸੜਕ ਨੂੰ ਹੀ।
ਠੀਕ ਹੈ।
ਤੇ ਇੱਧਰ ਫਿਰ ਗੜੀ ਵਾਲੀ ਨਹਿਰ ਦੇ ਨਾਲ ਪੈ ਕੇ ਉਹ ਗੜੀ ਤੱਕ ਮੈਂ ਮਗਰ ਆਇਆ ਉਹਨਾਂ ਦੇ, ਤੇ ਗੜੀ ਤੋਂ ਅੱਗੇ ਮੱਲੇ ਵਾਲੀ ਸਾਈਡ ਤੋਂ ਜਿੱਦਾਂ ਮੰਨ ਲਓ ਅਰੇ ਲੋਏ ਵੱਲੋਂ ਗੱਡੀ ਆਉਂਦੀ ਸੀ ਝਿੰਗੜਾਂ ਵੱਲੋਂ।
ਅੱਛਾ ਜੀ।
ਉਹ ਮੁੰਡਾ ਜਿੰਮ ਜਾਂਦਾ ਜਿੱਦਾਂ ਔੜੇ।
ਅੱਛਾ ਜੀ।
ਉਹਨੇ ਮੈਨੂੰ ਦੱਸਿਆ ਵੀ ਇੱਧਰ ਨੂੰ ਨਹੀਂ ਮੁੜੇ, ਵੀ ਨਹਿਰ ਦੇ ਨਾਲ ਮੁੜ ਗਏ ਆ ਉਹ।
ਠੀਕ ਹੈ ਜੀ।
ਤੇ ਉਹਨਾਂ ਨੇ ਫੋਨ ਵੀ ਲਾਇਆ ਸੀ।
ਅੱਛਾ ਜੀ।
ਮੇਰਾ ਫੋਨ ਉਸ ਵੇਲੇ ਔਨ ਸੀਗਾ।
ਅੱਛਾ ਜੀ।
ਉਹਨਾਂ ਦਾ ਮਤਲਬ ਉਸ ਨੰਬਰ ਤੇ ਮੇਰੇ ਤੇ ਜਾਣੀ ਫੋਨ ਵੀ ਲਾਇਆ।
ਅੱਛਾ ਜੀ।
ਤੇ ਫੇਰ ਜਾ ਕੇ ਮੈਂ ਥਾਣੇ ਰਿਪੋਰਟ ਲਿਖਾ ਕੇ ਆਇਆ।
ਤੇ ਹਰ ਰੋਲ ਖਾਤੀ ਆ?
ਹਾਂਜੀ, ਰਿਪੋਰਟ ਲਿਖਾ।
ਤੇ ਥਾਣੇ ਵਾਲੇ ਕੀ ਕਹਿੰਦੇ ਆ?
ਥਾਣੇ ਵਾਲੇ ਕਹਿੰਦੇ ਵੀ ਕੋਈ ਨਹੀਂ, ਅਸੀਂ ਕਰਦੇ ਹਾਂ ਕਾਰਵਾਈ।
ਚਲੋ, ਧੰਨਵਾਦ।